ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮਾਨਯੋਗ ਡੀਜੀਪੀ ਸਾਹਿਬ ਉਹਨਾਂ ਦੀ ਹਦਾਇਤ ਅਨੁਸਾਰ ਜਿਹੜਾ ਯੁਸ ਨਸ਼ਾ ਵਿਰੋਧ ਤੇ ਉਸ ਤੋਂ ਬਾਅਦ ਜਿਹੜੀ ਨਸ਼ਾ ਮੁਕਤ ਪੰਜਾਬ ਦੀ ਇੱਕ ਮੁਹਿੰਮ ਚੱਲੀ ਹੈ ਉਹਦੇ ਤਹਿਤ ਸਾਡੀ ਸੀਆਈਏ ਦੀ ਟੀਮ ਨੂੰ ਆਪਣੇ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰ ਦਾਗੜਾ ਇੰਚਾਰਜ ਸੀਆਈਏ ਅਮਨਦੀਪ ਇਹਨਾਂ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਬਿਗ ਫਿਸ਼ ਜਿਹੜੇ ਨੇ ਬਿਗ ਸਪਲਾਈਅਰ ਨੇ ਜਿਹਨਾਂ ਦੇ ਪਾਕਿਸਤਾਨ ਦੇ ਸ਼ਾਹ ਨਾਮ ਦੇ ਸਮਗਲਰ ਨਾਲ ਸੰਬੰਧ ਨੇ ਤੇ ਕੁਝ ਜਿਹੜੇ ਆਪਣੇ ਤਰਨਤਾਰਨ ਦੇ ਯੋਕ ਨੇ ਜਿਹੜੇ ਕੀ ਯੂਰਪ ਦੇ ਵਿੱਚ ਬੈ ਕੇ ਇੱਕ ਨਸ਼ੇ ਦਾ ਕਾਰੋਬਾਰ ਕਰ ਰਹੇ ਆ ਇੱਕ ਗਿਰੋਹ ਚਲਾ ਰਹੇ ਆ ਉਹਨਾਂ ਦੇ ਇਨਫੋਰਮੇਸ਼ਨ ਦੇ ਬੇਸਿਸ ਤੇ ਗ੍ਰੀਨ ਐਵੇਨਿਊ ਤਰਨਤਾਰਨ ਉਥੇ ਇਨਫੋਰਮੇਸ਼ਨ ਤੋਂ ਬਾਅਦ ਘੇਰਾਬੰਦੀ ਕੀਤੀ ਜਾਂਦੀ ਹੈ ਤੇ ਜਦੋਂ ਜਿਹੜੇ ਦੋ ਮੁੰਡੇ ਨੇ ਇੱਕ ਦਾ ਨਾਮ ਲਵਪ੍ਰੀਤ ਸਿੰਘ ਉਰਫ ਲਵ ਹੈ ਤੇ ਦੂਜੇ ਦਾ ਨਾਮ ਜਗਰੂਪ ਸਿੰਘ ਉਰਫ ਯੂਕੇ ਜਿਹੜੇ ਕੀ ਦੋਵੇਂ ਹੀ ਫਤਿਹ ਚ ਦੋਵੇਂ ਹੀ ਮਗਲ ਆਪਣਾ ਫਤਿਹ ਚੱਕ ਦੇ ਰਹਿਣ ਵਾਲੇ ਆ ਤੇ ਇਥੇ ਕਿਰਾਏ ਦੀ ਕੋਠੀ ਲੈ ਕੇ ਨਸ਼ੇ ਦਾ کاروبار ਕਰ ਰਹੇ ਸੀਗੇ ਇਹਨਾਂ ਨੂੰ ਕਾਬੂ ਵਰਗੇ ਜਦੋਂ ਘਰ ਦੀ ਤਲਾਸ਼ੀ ਲਈ ਗਈ ਹੈ ਤੇ ਉਹਦੇ ਵਿੱਚੋਂ ਤਕਰੀਬਨ 5 ਕਿਲੋ ਜਿਰੋਇਨ ਸੱਤ ਜਿਹੜੇ ਸੋਫਿਸਟੀਕੇਟਿਡ 30 ਬੋਰ ਦੇ ਪਿਸਟਲ ਇੱਕ ਕਰੰਸੀ ਕਾਊਂਟਿੰਗ ਮਸ਼ੀਨ ਤੇ 7 ਲੱਖ 20 ਹਜ਼ਾਰ ਰੁਪਏ ਦੀ ਡਰੱਗ ਮਣੀ ਹੈ ਉਹ ਜਿਹੜੀ ਹੈ ਰਿਕਵਰ ਕੀਤੀ ਗਈ ਹੈ ਤੇ ਜਿਹਨੂੰ ਇੱਕ ਆਪਾਂ ਇੱਕ ਬਹੁਤ ਵੱਡੀ ਜਿਹੜੀ ਕਾਮਯਾਬੀ ਆਪਾਂ ਸਮਝਦੇ ਹਾਂ ਤੇ ਆਪਣੀ ਇਸ ਮੁਹਿੰਮ ਦੇ ਤਹਿਤ ਜਦੋਂ ਜਿਹਦੇ ਵਿੱਚ ਆਪਾਂ ਇਹ ਲਿਆ ਕਿ ਜਿਹੜੇ ਕੀ ਛੁਪੇ ਹੋਏ ਜਿਹੜੇ ਡਰੱਗਸ ਮਗਲਰ ਨੇ ਜਿਹੜੇ ਕਿ ਹੁਣ ਕਾਫੀ ਅਬਰ ਪਿੱਛੇ ਬੰਦੇ ਫੜੇ ਆ ਕਾਫੀ ਪੈਡਲਰ ਸਪਲਾਈਅਰ ਸਰਦਰ ਦੇ ਸਮਗਲਰ ਸੀ ਫੜੇ ਆ ਤੇ ਉਹਦੇ ਵਿੱਚ ਜਿਹੜੇ ਹੁਣ ਛੁਪ ਛੁਪ ਕੇ ਕੰਮ ਕਰ ਰਹੇ ਆ ਜਿਹੜੇ ਕਿ ਪਿੱਛੇ ਛੁਪ ਕੇ ਬੈਕ ਤੇ ਰਹਿ ਕੇ ਸਾਡੇ ਯੂਰਪੀਆਂ ਨੂੰ ਗੁੰਮਰਾਹ ਕਰਦੇ ਆ ਉਹਨਾਂ ਨੂੰ ਵੀ ਫੜ ਫੜ ਗਿਆ ਸੀ ਅੰਦਰ ਕਰ ਲਈ ਨੇ ਤੇ ਉਹਦੇ ਤਹਿਤ ਜਿਹੜੇ ਦੋ ਮੁਲਜ਼ਮ ਨੇ ਗ੍ਰਿਫਤਾਰ ਕੀਤੇ ਗਏ ਸਰ ਸਰ ਪਹਿਲਾਂ ਕੋ ਪਰਚਾ ਹੈ ਨਹੀਂ ਹਜੇ ਇਹਨਾਂ ਦੇ ਪਹਿਲੇ ਜਿਹੜੇ ਕੋਈ ਪਰਚੇ ਉਹ ਸਾਹਮਣੇ ਨਹੀਂ ਆਏ ਆ ਇਹਨਾਂ ਦੇ ਹਿਰੋ ਦੇ ਸਾਨੂੰ ਹੋਰ ਬੰਦਿਆਂ ਦੇ ਨਾਮ ਜਿਹੜੇ ਉਜਾਗਰ ਹੋਏ ਨੇ ਉਹਨਾਂ ਦੀ ਦਰ ਫੜ پکڑ ਲਈ ਸਾਡੀ ਕੋਸ਼ਿਸ਼ ਜਾਰੀ ਹੈ ਤੇ ਸਾਨੂੰ ਉਮੀਦ ਹੈ ਕਿ ਸ਼ਾਮ ਤੱਕ ਹੋਰ ਦੇ ਵਿੱਚ ਹੋਰ ਗ੍ਰਿਫਤਾਰੀਆਂ ਵੀ ਹੋਣਗੀਆਂ ਸਰ ਸਪਲਾਈ ਜਾਨੇ ਇਧਰ ਪੰਜਾਬ 'ਚ ਹੀ ਪੂਰੇ ਕਰਦੇ ਸੀ ਅ ਕਿਸ ਤਰੀਕੇ ਡਰੋਨ ਰਾਹੀਂ ਸਮਾਨ ਮਗਾਉਂਦੇ ਸੀਗੇ ਪੰਜਾਬ 'ਚ ਕਰਦੇ ਸੀ ਹਾਂਜੀ ਇੱਥੇ ਲੋਕਲੀ ਇਹ ਸਪਲਾਈ ਅਗੇ ਸਮਾਨ ਵੇਚਦੇ ਸੀ ਸਰ ਕਿੰਨੇ ਟਾਈਮ ਚ ਇੱਥੇ ਰਹਿ ਰਹੇ ਸੀ ਕੋਠੀ ਕਿਰਾਏ ਤੇ ਲੈ ਕੇ ਜਣੀ ਆ ਇਹ ਕਰਦੇ ਜਾਂਚ ਦਾ ਵਿਸ਼ਾ ਹੈ ਪਿਛਲੇ ਤਕਰੀਬਨ 5-6 ਮਹੀਨੇ ਤੋਂ ਇੱਥੇ ਰਹਿ ਰਹੀ ਸੀ ਸਰ ਇਸ ਇਲਾਕੇ ਵਿੱਚ ਪਹਿਲਾਂ ਵੀ ਨਾ ਗੋਠੀ ਵਿੱਚ ਡਰਮੰਡੋਲ ਦੀ ਵੱਡੀ ਕੁਆਂਟੀਟੀ ਅਮਰਸਰ ਤੋਂ ਲੋ ਫੜੇ ਕਿ ਬਰਾਮਦ ਦੇ ਸੀ ਇਧਰ ਸੋ ਬੰਦੇ ਕੋਈ ਗੱਲ ਬਤਾਈ ਸਾਹਮਣੇ ਦੇ ਵਿੱਚ ਵੀ ਉਹਦੇ ਬਾਰੇ ਚ ਅੱਪਾ ਤਫਤੀਸ਼ ਲਾਉਂਦੇ ਰਹਿੰਦੇ ਮੇਰੇ ਦਿਨ ਸਰ ਪੋਰਸ ਨੂੰ ਮਾਰ ਲੈ ਲਿਆ ਇਹ ਆਪਾਂ ਪੇਸ ਕਰਾਂਗੇ ਜੀ ਹੁਣ ਪੇਸ ਕਰਕੇ ਇਹਨਾਂ ਦਾ ਬਤ ਪਤਾ ਜਮਾ ਦੇ ਓਕੇ ਸਰ